ਇਹ ਕੀ ਹੁੰਦਾ
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ
ਇਹਨਾਂ ਨੂੰ ਕਹਿੰਦਾ ਟੀਕੇ ਨਾ ਲਾਇਆ ਕਰੋ।
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ
ਮਾਲਾ
ਹਾਂ
ਸੋਫਟੀ ਰੋਡ ਅੰਮ੍ਰਿਤਸਰ ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮੋਹਨ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਈ ਨੀ ਚਲੋ ਕੋਈ ਨੀ ਬਖਸ਼ੋ ਕੋਈ ਨੀ
ਕੀ
ਉਹ ਭਰਾ
ਉਹ
ਕੀ ਕਰਨੇ ਆ
ਗਲਤੀ ਹੋ ਗਈ
ਚੱਲ ਕੋਈ ਨੀ ਬਖਸ਼ ਜਾਣਦਾ
ਕੀ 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 ਕੀ
ਭਰਾ ਦੱਸ।
ਚਲੋ ਕੋਈ ਨੀ ਜਾਣਦੇ ਸਾਂ ਉਹ ਚਲੋ ਉਹ ਕੋਈ ਗੱਲ ਨੀ ਉਹ ਮਹਾਰਾਜ ਕੀ ਕਰ ਸਕਦਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਤੁਸੀਂ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ 'ਚ ਫੜੀ ਆ ਕਿਉਂ ਇਹ ਇਹ ਕੀ ਕਰਨ ਦੀ ਹੈ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ ਬਖਾ ਸੂਈ ਫਾਟੀ ਕਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ ਕੋਈ ਨਹੀਂ ਟਿਕਾ ਤੂੰ ਘਰ ਫੋਨ ਕਿਹਨੂੰ ਕਰਨਾ ਈ ਘਰ ਫੋਨ ਕਿਹੜੇ ਐਸਐਚਓ ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਬਦਲਾ ਖਲੋ ਜਾ
ਉਹ ਨਾ ਟੀਕੇ ਲਾਉਂਦੇ ਯਾਰ ਪੱਕੇ
ਇਹ ਕੀ ਕਰਨ ਦੇ ਦੱਸੋ
ਕਿਉਂ ਕਰਨ ਡਿਆ ਨੂੰ ਨੱਚਾ ਲਗਾ ਜਾਂ ਤੇ ਪੱਲਿਓ ਕਰਦੇ
ਪੱਕੇ ਟੀਕੇ ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ ਮਹਾਰਾਜ
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ ਬਹਿ ਪਾਪੇ ਨੂੰ ਬਾਹ ਨਾਲ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ
ਉਹ ਚਲੋ
ਚਲਾ ਚਲਾ ਹਟ
ਉਹਨਾਂ ਨੂੰ ਪਤਾ ਰੋਜ਼ ਨਸ਼ਾ
ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ
ਕਰਦੇ ਆ ਜੀ
ਕੀ ਪਤਾ ਕਿੱਥੋਂ ਨੀ ਕਿੱਥੋਂ
ਲੈ ਕੇ ਆਈ ਹੈ?
ਮੈਂ ਜਿੱਥੋਂ
ਲਿਆਉਂਦੇ ਐ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ
ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ
ਓਏ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ ਉਹ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇ ਥਾਣੇ ਚੱਲ
ਥੋੜ੍ਹਾ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਟਾਰਟ ਗੱਡੀ ਕਰ ਸਟਾਰਟ ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ ਲੈ ਗਏ ਆ ਜਾ ਕੋਈ
ਚਲੋ ਛੱਡੋ ਫਿਰ ਜਨਾਬ ਯਾਰ ਅੱਜ ਕੱਲ ਸਮਾਂ ਹੀ ਮਾੜਾ
ਟੀਕਾ ਕਿੱਥੇ ਫੜਾ ਟੀਕਾ
ਕਿਉਂ ਕਿਉਂ ਫੜਾਈਏ ਕਿਹੜੀ
ਆ ਛੱਡੀ ਦਾ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ
ਗੁੱਜੀ ਚ ਫੜਾਈਏ ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਵੱਜੀ
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ ਉਹ ਮੇਰੇ ਨਾਲ ਹੀ ਆਇਆ ਉਹ
ਮੇਰੇ ਡਾਂਗਾ ਮਾਰੀ ਜਾਂਦਾ
ਮਾੜਾ ਕੱਜ ਵੀ ਸਮਾਂ ਤੁਹਾਨੂੰ ਪਤਾ ਟੀਕੇ ਟੂਕੇ ਨਹੀਂ
ਮੇਰੇ ਨਾਲ ਹੀ ਆਇਆ ਉਹ ਆ ਮੇਰੇ ਨਾਲ ਹੀ ਉਹ ਆਹੋ ਸਮਾਨ ਕਿੱਥੋਂ ਲਿਆਈ ਇਹ ਰਸ
ਕੌਣ ਆਇਆ ਤੇ ਫਿਰ ਕੀ ਤੇਰੇ ਨਾਲ ਆਇਆ ਤੇ ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਕਿ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾਇਰਲ
ਤੇ ਆ ਭਈਆ ਕੀ ਕਰ ਕੀ ਕਰਨੇ ਆ ਇਹ ਕੀ ਕਰਨੇ ਆ ਕਿਉਂ ਟੀਕਾ
ਭਰਾ ਕਾ ਮਾਰੀ ਜਾਨਾ ਆ ਦੱਸ।
ਹੁਣ ਕਰ ਵੇ ਤੂੰ
ਲਵਾਉਂਦੇ ਆ ਰੇ ਦੱਸ
ਚਲੋ ਕੋਈ
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਂਦਾ ਭਰਾ।
ਕਰ ਵੇ ਫੋਨ
ਚੱਲ ਥਾਣੇ
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੂੰ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਨੇ ਹੁੰਦੇ ਪੱਲਿਓ ਕਰਨੇ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਨ ਦੇ ਜੇ ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ
ਅੱਜ ਕੱਲ ਕਲ ਵੀ ਬਹੁਤ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ।
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ।